Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ
ਸਾਡੇ ਕੋਲ ਸਾਡੀ ਅੱਜ ਬੱਚੀ ਆਈ ਆ ਸਰਬਜੀਤ ਕੌਰ, ਉਣੰਜਾ ਦੀ, ਉਣੰਜਾ ਸਾਲਾਂ ਦੀ ਹੋਈ ਆ। ਤੇ ਮੈਂ ਪਹਿਲਾਂ ਨਹੀਂ ਮਿਲਿਆ ਸੀਗਾ, ਸਾਡੇ ਅਵਤਾਰ ਸਿੰਘ ਜਵੰਦਾ ਹੁਣੀ ਲੈ ਕੇ ਆਏ ਹੈਗੇ। ਇਹਨਾਂ ਕੋਲ ਵਰਲਡ ਚੈਂਪੀਅਨਸ਼ਿਪ ਵੀ ਰਹੀ ਹੈ ਵੇਟ ਲਿਫਟਿੰਗ ਦੀ। ਪਿਛਲੇ ਚਾਲੀ ਪੰਤਾਲੀ ਸਾਲ 'ਚ ਉਹਨਾਂ ਨੇ ਗਿਣਤੀ ਗਿਣੀ ਤਾਂ ਬਹੁਤ ਆ, ਮੇਰੇ ਖਿਆਲ ਸੌ ਦੇ ਕਰੀਬ ਨੌਜਵਾਨਾਂ ਨੂੰ ਸਪੋਰਟਸ ਵੱਲ ਲਾਇਆ ਹੈਗਾ ਤੇ ਉਹ ਵੀ ਸੌ ਦੇ ਪੁੱਜੇ ਆ ਤੇ ਇਹਨਾਂ ਤੋਂ ਵਰਲਡ ਚੈਂਪੀਅਨਸ਼ਿਪ ਵੀ ਹੈਗੀ ਆ। ਇਹਨਾਂ ਨੇ ਇਹ ਸਾਡੀ ਧੀ ਰਾਣੀ ਨੂੰ ਵੀ ਟ੍ਰੇਨਿੰਗ ਦਿੱਤੀ ਆ। ਤੇ ਹੁਣ ਮੈਂ ਧੀ ਰਾਣੀ ਨੂੰ ਪੁੱਛਣਾ, ਧੀ ਰਾਣੀ ਤੂੰ ਕਦੋਂ ਵੇਟ ਲਿਫਟਿੰਗ ਸ਼ੁਰੂ ਕੀਤੀ ਸੀਗੀ ਤੇ ਕਿਹਨੇ ਸਾਨੂੰ ਟ੍ਰੇਨਿੰਗ ਦਿੱਤੀ, ਕਿੱਦਾਂ ਤੁਹਾਡੇ ਕੀ ਪਰਿਵਾਰ 'ਚ ਸੀਗਾ ਜਾਂ ਅਵਤਾਰ ਸਿੰਘ ਹੁਣਾਂ ਨੇ ਮਿਲੇ, ਤੇ ਹੁਣ ਤੁਸੀਂ ਕਿੰਨਾ ਭਾਰ ਚੱਕ ਲੈਂਦੇ ਆ, ਤੁਸੀਂ ਆਪ ਹੀ ਦੱਸਦੇ ਸੀ ਤੁਹਾਡਾ।
ਹਾਂਜੀ, ਮੈਨੂੰ ਸ਼ੌਂਕ ਤਾਂ ਪਹਿਲਾਂ ਤੋਂ ਸੀ ਪੰਜਾ ਜਿੱਦਾਂ ਭਾਰ ਚੱਕਣ ਦਾ। ਮੇਰੇ ਡੈਡੀ ਸੀਗੇ, ਮੈਂ ਚੱਕਦੇ, then ਉਹ ਪੂਰੇ ਹੋ ਗਏ, then ਮੈਨੂੰ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ। ਅੱਛਾ ਅੱਛਾ।
ਅਤੇ ਫਿਰ ਮੇਰਾ ਮੈਂ ਹਸਬੈਂਡ ਦੇ ਥਰੂ ਅੰਕਲ ਹੁਣਾਂ ਨੂੰ ਮਿਲੀ।
ਅੱਛਾ ਅੱਛਾ ਅੱਛਾ।
ਅੱਠ ਮਹੀਨੇ ਇਹਨਾਂ ਨੇ ਟ੍ਰੇਨਿੰਗ ਦਿੱਤੀ।
ਹਾਂ ਹਾਂ
then ਪਹਿਲਾਂ ਤਾਂ ਥੋੜ੍ਹਾ ਚੱਕਦੀ ਸੀ ਭਾਰ, ਅਤੇ ਫਿਰ ਅੰਕਲ ਹੁਣੀ ਜੀ ਕਹਿੰਦੇ ਕਹਿੰਦੇ ਤੂੰ ਚੱਕ ਸਕਦੀ, ਬਹੁਤ ਸਟਰੋਂਗ ਆ।
ਹਾਂ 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 ਹਾਂ
ਇਹਨਾਂ ਨੇ ਫਿਰ ਟ੍ਰੇਨ ਕੀਤਾ ਮੈਨੂੰ ਅਤੇ ਮੈਂ ਹੁਣ ਭਾਰ ਸੋਹਣਾ ਚੱਕ ਲੈਂਦੀ ਹਾਂ।
ਹਾਂ ਹਾਂ ਹਾਂ।
ਇੱਕ ਸੌ ਪੈਂਤੀ ਦੀ ਜਿੱਦਾਂ ਡੈਡ ਲਿਫਟਿੰਗ ਲਾ ਲੈਂਦੀ ਹਾਂ।
ਇੱਕ ਸੌ ਪੈਂਤੀ ਕਿੱਲੋ?
ਹਾਂਜੀ।
ਅੱਛਾ ਜੀ।
ਅਤੇ ਫਿਰ ਇੱਕ ਵਨ ਹੰਡਰਡ ਟਵੰਟੀ ਦੀ ਸਕੁਆਟ ਲਾ ਲੈਂਦੀ ਹਾਂ।
ਸਕੁਆਟ ਲਾਉਂਦੇ ਆ।
Then sixty sixty five bench ਲਾ ਲੈਂਦੀ ਹਾਂ।
ਹਾਂ।
ਅਤੇ ਹੁਣ ਦੋ ਥਾਂ ਤੋਂ ਮੈਂ ਜਿੱਤ ਕੇ ਵੀ ਆਈ ਹਾਂ। ਤਿੰਨ
ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰ 'ਚ ਹੋਏ ਕੰਪੀਟੀਸ਼ਨ?
ਕੰਪੀਟੀਸ਼ਨ ਲਾਸਟ ਈਅਰ ਆਪਣੇ ਗੈਡ ਜੈਮ 'ਚ ਹੋਇਆ ਸੀ।
ਹਾਂ ਹਾਂ।
ਉਹਦੇ ਵਿੱਚ ਵੀ ਮੈਂ ਆਪਣੀ ਕੈਟੇਗਰੀ ਦੇ ਹਿਸਾਬ ਨਾਲ ਵਿਨ ਹੋਈ ਹਾਂ।
ਹਾਂ ਹਾਂ।
Then ਦੂਜੇ ਤਰ੍ਹਾਂ ਮੈਂ ਸੈਕਿੰਡ ਆਈ ਹਾਂ।
ਹਾਂ ਹਾਂ।
ਈਸਟ ਮਿਡਲੈਂਡ
ਫਿਰ ਈਸਟ ਮਿਡਲੈਂਡ 'ਚ ਹੋਇਆ, ਉੱਥੇ ਵੀ, ਹਾਂਜੀ, ਉੱਥੇ ਵੀ ਮੈਂ ਵਿਨ ਹੋ ਕੇ ਆਈ ਹਾਂ।
ਅੱਛਾ। ਹਾਂ ਹਾਂ ਹਾਂ। ਹਾਂ ਹਾਂ। ਇਹ 'ਚ ਇਕੱਲੇ ਆਪਣੇ ਪੰਜਾਬੀ ਨੇ ਹਿੱਸਾ ਲਿਆ ਜਾਂ ਹੋਰ ਹੈਂ?
ਇਹ ਇਹ ਸਾਰੇ ਨੇ ਆਰ ਸਾਰੇ ਹੁੰਦੇ ਆ।
ਇਹ ਇੱਥੇ ਸਾਰੇ ਗੋਰੇ ਗੋਰੇ ਸਾਰੇ, ਹਾਂਜੀ ਹਾਂਜੀ, ਹਿੱਸਾ ਲਿਆ।
ਇੱਥੇ ਇੱਥੇ ਦੇ ਬ੍ਰਿਟਿਸ਼ ਗੋਰੇ ਗੋਰੀਆਂ ਸਾਰਾ ਉਹਨਾਂ ਵੀ ਸਾਰਿਆਂ ਨੇ ਹਿੱਸਾ ਲਿਆ ਹੈਗਾ।
ਅਤੇ ਜਿਹੜੇ ਆਪਣੇ ਹੁਣ ਵੇਲਸ ਹੋਇਆ ਉਹ,
ਹਾਂ ਹਾਂ।
ਕਵੈਂਟਰੀ ਵਿੱਚ ਬ੍ਰਿਟਿਸ਼ ਚੈਂਪੀਅਨਸ਼ਿਪ ਹੋਈ ਸੀ ਮਈ ਦੇ ਵਿੱਚ
ਹਾਂਜੀ।
ਅੱਛਾ ਅੱਛਾ ਅੱਛਾ। ਅਵਤਾਰ, ਤੁਸੀਂ ਜਾਣਕਾਰੀ ਤੁਸੀਂ ਇਹ ਬੱਚੀ ਨੂੰ ਕਿੱਦਾਂ, ਮੇਰੇ ਖਿਆਲ ਪਹਿਲੀ ਬੱਚੀ ਹੋਣੀ ਆ ਐਸ ਉਮਰ ਦੇ ਵਿੱਚ, ਖਾਸ ਹੈ ਯੰਗ ਬੱਚੇ ਮੇਰੇ ਖਿਆਲ ਹੈਗੀਆਂ ਕੁਛ।
ਉੱਥੇ। ਇੰਡੀਅਨ ਲੇਡੀ ਐਸ ਐਸ ਉਮਰ ਦੀ ਇੰਡੀਅਨ ਲੇਡੀ ਪਾਈ ਪਹਿਲੇ ਮੈਂ ਟ੍ਰੇਨਡ ਕੀਤੀ ਵੈਸੇ ਤਾਂ।
I'll use this. I was gonna set the um.
ਹਾਂ ਹਾਂ ਹਾਂ।
ਪਹਿਲਾਂ ਮੈਂ ਤਿੰਨ ਚਾਰ ਗੋਰੀਆਂ ਸਾਡੇ ਨਾਲ ਹੁੰਦੀਆਂ, ਉਹਨੂੰ
I was only, but I'm only gonna use this on the single sheet. I'm not
ਆ
ਟ੍ਰੇਨਡ ਕੀਤਾ ਸੀ।
gonna use the printer on it.
ਹਾਂਜੀ ਹਾਂਜੀ ਹਾਂਜੀ।
ਇੱਕ ਜੈਕੀ ਹੁੰਦੀ, ਜੈਕੀ ਬੇਟ ਸੁਣਿਆ, ਜਿਹੜੀ ਰੈਸਲਰ ਹੁੰਦੀ ਸੀ, ਉਹਨੂੰ ਵੀ ਮੈਂ ਟ੍ਰੇਨਡ ਕੀਤਾ ਸੀ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਅੱਛਾ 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 ਅੱਛਾ।
Yeah.
ਫਿਰ ਉਹ ਯੂਰਪੀਅਨ ਜਿੱਤੀ ਸੀ।
This works on the seven hundred as well, doesn't it?
ਹਾਂ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਉਹ ਉਸ ਤੋਂ ਬਾਅਦ ਫਿਰ ਤਿੰਨ ਚਾਰ ਗੋਰੀਆਂ ਹੋਰ ਸੀਗੀਆਂ, ਗੋਰਿਆਂ ਨੂੰ ਵੀ ਬਹੁਤ ਟ੍ਰੇਨ, ਕਾਲੇ ਵੀ ਟ੍ਰੇਨਡ ਕੀਤੇ ਸੀ ਮੈਂ।
ਹਾਂ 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 ਹਾਂ
ਫਿਰ ਮੈਂ ਸਿਰਫ ਉਹ ਸਾਰੇ ਹੌਲੀ ਹੌਲੀ ਛੱਡ ਗਏ ਨਾ, ਮੈਂ ਤੇ ਜਰਨੈਲ ਰਹਿ ਗਏ ਸੀ।
What, should I take the whole thing over?
ਹਾਂ ਹਾਂ
ਫਿਰ ਅਸੀਂ ਤਾਂ ਮੈਂ ਦਸ ਗੋਲਡ ਮੈਡਲ ਜਿੱਤਿਆ ਸੀ ਤੇ ਫਿਰ ਮੈਂ ਰਿਟਾਇਰ ਹੋ ਗਿਆ ਦੋ ਹਜ਼ਾਰ ਪੰਜ
ਹਾਂ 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 ਹਾਂ।
No, I don't mind thinking it.
ਦੇ ਵਿੱਚ।
No, probably easier actually.
Which one? This one?
I think.
ਧੀ ਰਾਣੀ, ਤੇ ਤੁਸੀਂ ਨਾ ਹੁਣ ਜਿਹੜਾ Punjab Times recording ਹੋ ਰਹੀ ਹੈਗੀ ਆ, ਤੇ ਤੁਸੀਂ ਹੋਰ ਆਪਣੀਆਂ ਬੀਬੀਆਂ ਨੂੰ ਜਾਂ ਭੈਣਾਂ ਨੂੰ ਜਾਂ ਧੀ ਰਾਣਿਆਂ ਨੂੰ
Because I'm.
ਹਾਂਜੀ।
ਚਾਹੁੰਦੇ ਆ ਵੀ ਉਹ ਵੀ ਸਪੋਰਟਸ 'ਚ ਅੱਗੇ ਆਉਣ। ਮੇਰੀ ਉਹਦਾ ਭਾਵਨਾ ਹੁੰਦੀ ਆ ਵੀ ਸਾਡੀ ਹਰੇਕ ਬੱਚੇ ਇੰਨੀ ਸਟਰੋਂਗ ਚਾਹੀਦੀ ਆ ਨਾ ਬਈ ਉਹ ਆਪਣੀ ਹਵਾ ਤੁਹਾਨੂੰ ਕਰਨੀ ਕਰਨੀ ਆ, ਵੀ ਹੋਰ ਬੱਚਿਆਂ ਦੀ ਜਾਂ ਨੌਜਵਾਨ ਕੇ ਛੋਟੇ ਬੱਚੇ ਹੁੰਦੇ ਆ ਵੀ ਉਹਨਾਂ ਦੀ ਹਿਫਾਜ਼ਤ ਕਰ ਸਕਣ।
ਹਾਂਜੀ ਮੈਂ ਹਾਂਜੀ। ਹਾਂਜੀ। ਹਾਂਜੀ।
ਮੈਂ ਵੀ ਹੁਣ ਆਪਣੇ ਜਿਸ ਪਿੰਡ 'ਚ ਆਇਆ ਸ਼ਾਂਕੋ 'ਚ ਨਾ, ਸਾਡੇ ਹਰੇਕ ਘਰ 'ਚ ਇੱਕ ਭਲਵਾਨ ਹੁੰਦਾ ਸੀ ਪੱਕਾ
ਹਾਂਜੀ।
ਭਲਵਾਨ ਸਾਰੇ ਭਲਵਾਨ ਹੀ
ਹਾਂਜੀ।
ਉਹ ਤੋਂ ਕੋਈ ਕੰਮ ਨਹੀਂ ਸੀ ਕਰਾਉਂਦੇ।
ਪਿੰਡਾਂ ਵਿੱਚ।
ਉਹਨੂੰ ਇੱਕ ਮੱਝਾਂ ਗਾਂ ਲੈ ਦੇਣੀ ਵੀ
<laughs>
ਹਾਂਜੀ ਹਾਂਜੀ।
ਤੂੰ ਇਹ ਦੁੱਧ ਪੀਣਾ ਤੇ ਵਿਹਲਾ ਰਹਿਣਾ, ਬਸ ਡੰਡ ਬੈਠ ਕੇ ਐਕਸਰਸਾਈਜ਼ ਕਰਨੀ ਹੈਗੀ ਆ।
ਹਾਂਜੀ।
ਤੇ ਜਦੋਂ ਮੈਂ ਵੀ ਸੀਗਾ ਉਦੋਂ ਵੀ ਸਾਡੇ ਕੋਲ ਪੰਜ ਛੇ ਅਖਾੜੇ ਹੁੰਦੇ ਸੀ ਤੇ ਘੱਟ ਤੋਂ ਘੱਟ ਸੱਤਰ ਅੱਸੀ ਨੌਜਵਾਨ ਟ੍ਰੇਨਿੰਗ ਲੈਂਦੇ ਹੁੰਦੇ ਸੀ।
ਹਾਂਜੀ।
ਤੇ ਹੁਣ ਆਹੋ ਹੁਣ ਹੁਣ ਵੀ ਅਜੇ ਮੈਂ ਦੇਖਿਆ ਅਜੇ ਵੀ ਉੱਥੇ ਅੱਗੇ ਅੱਗੇ ਵਾਂਗੂ ਤਾਂ ਨਹੀਂ ਗੇ, ਜਿੱਦਾਂ ਕਿ ਦਸ ਬਾਰਾਂ ਅਖਾੜੇ
ਸਾਰਾ ਪਿੰਡ ਹੀ ਭਲਵਾਨਾਂ ਦਾ ਨਾ।
ਹਾਂਜੀ
ਪਰ ਹਾਲੇ
ਸੀਗੇ, ਅਜੇ
ਬਹੁਤ।
ਹੈਗੇ ਫਿਰ ਵੀ। ਹਾਂ,
ਵੀ ਅਜੇ ਵੀ ਅਖਾੜੇ ਹੈਗੇ ਆ, ਮੁੰਡੇ ਬੱਚੇ ਮੈਂ ਟ੍ਰੇਨਿੰਗ ਕਰਦੇ ਹੈਗੇ ਆ।
ਹਾਂਜੀ।
ਤੇ ਤੁਸੀਂ ਬੱਚਿਆਂ ਨੂੰ ਕੋਈ ਸੁਨੇਹਾ ਦਿਓ ਆਪਣਾ ਪਹਿਲਾਂ ਤਾਂ ਇੱਥੇ ਆਪਣੀਆਂ ਭੈਣਾਂ ਨੂੰ, ਬੱਚਿਆਂ ਨੂੰ ਵੀ ਤੁਸੀਂ ਹਿੱਸਾ ਲਓ ਤੇ ਇੱਕ ਤਾਂ ਕਮਿਊਨਿਟੀ ਦਾ ਨਾਂ ਉੱਚਾ ਹੋਊਗਾ, ਪਰਿਵਾਰ ਦਾ ਨਾਂ ਉੱਚਾ ਹੋਊਗਾ, ਸਿਹਤ ਐਨ ਠੀਕ ਰਹੂਗੀ, ਹਸਪੀਟਲ ਜਾਣਾ ਨਾ ਪਊਗਾ, ਡਾਕਟਰ ਦੀ ਲੋੜ ਕੋਈ ਨਹੀਂ।
ਹਾਂਜੀ। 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 ਹੋਵੇ, ਹਾਂਜੀ। ਹਾਂਜੀ। ਪਊਗਾ, ਹਾਂਜੀ। ਹਾਂਜੀ, ਅਸੀਂ ਤਾਂ ਇੱਦਾਂ ਹੀ ਚਾਹੁੰਦੇ ਹਾਂ।
ਕਿੰਨੇ ਕਿੰਨੇ ਲਾਭ ਆ ਇਹਦੇ।
ਹਾਂਜੀ, ਇੱਦਾਂ ਹੀ ਚਾਹੁੰਦੇ ਹਾਂ ਸਾਰਾ ਕੁਛ, ਨਿਆਣੇ ਆਪਣੇ ਜਿੱਦਾਂ ਵੇਟ ਵਿੱਚ ਪੈਣ, ਜਿੰਮ ਵਿੱਚ ਪੈਣ।
ਹਾਂਜੀ ਹਾਂਜੀ।
Then ਨਿਆਣੇ ਅੱਜ ਕੱਲ੍ਹ ਕਰਦੇ ਵੀ ਆ।
ਵੇਟ ਲਿਫਟਿੰਗ ਆ, ਕਬੱਡੀ ਵੀ ਹੈਗੀ ਆ,
ਹਾਂਜੀ, ਕਬੱਡੀ ਵੀ, ਹਾਂਜੀ।
ਕੋਈ ਵੀ ਸਪੋਰਟ ਹੋਵੇ, ਜਿਹੜੀ ਮਰਜ਼ੀ
ਰੈਸਲਿੰਗ ਵੀ ਹੈਗੀ ਆ।
ਹਾਂਜੀ, ਸਪੋਰਟ ਕਰਨ, Then health ਠੀਕ ਰਹੂਗੀ।
ਸਪੋਰਟ ਹੋਵੇ, ਸਪੋਰਟਸ ਹੋਣੀ ਚਾਹੀਦੀ ਹੈ ਨਾ।
ਹਾਂ ਹਾਂ।
Then ਮੈਂ ਵੀ ਹੁਣ
ਹੁਣ ਤੁਸੀਂ ਗਾਂਹ ਹੁਣ ਯੂਰਪੀਅਨ ਵਿੱਚ ਵੀ ਕੰਪਨੀ ਜਾਣਾ, ਹਿੱਸਾ ਲੈਣਗੇ ਕੰਟਰੀ ਸਕਦੇ ਆ?
ਯੂਰਪੀਅਨ ਯੂਰਪੀਅਨ ਹੈਗੀ ਆ ਅਕਤੂਬਰ ਦੇ ਵਿੱਚ, ਤੇ ਇਹ ਹੈ ਨਹੀਂ ਪੋਰਚੁਗਲ,
ਅੱਛਾ ਜੀ, ਅੱਛਾ, ਕਿੱਥੇ ਹੋਣੀ ਹੈ ਪਤਾ? ਹਾਂ ਹਾਂ।
ਹਾਂ,
ਪੋਰਚੁਗਲ ਹੋਣੀ ਹੈ।
ਅੱਛਾ ਅੱਛਾ, ਪੁਰਤਗਾਲ ਹੈ।
ਸਪੇਨ ਵਿੱਚ, ਹਾਂ, ਸਪੋਰਟ
ਉੱਥੇ ਆਲਰੇਡੀ ਉਹਨੇ ਸਾਨੂੰ ਇਨਵੈਸਟੀਗੇਟ ਮੈਨੂੰ ਵੀ ਕੀਤਾ ਤੇ ਇਹਨਾਂ ਦੋਹਾਂ ਨੂੰ ਸਿਲੈਕਟ ਕੀਤਾ ਹੈ
ਇਹਨਾਂ, ਹਾਂਜੀ, ਸਾਨੂੰ ਦੋਨਾਂ ਨੂੰ ਕੀਤਾ, ਹਾਂਜੀ।
ਸਿਲੈਕਟ ਕੀਤਾ ਤੁਸੀਂ?
ਆਲਰੇਡੀ। ਤੇ ਹੁਣ ਪਤਾ ਨਹੀਂ ਜਾਣਾ ਕਿ ਨਹੀਂ, ਹਾਲੇ ਦੇਖਾਂਗੇ ਨੇੜੇ ਜਾ ਕੇ।
ਤੁਸੀਂ ਅਜੇ ਹਿੱਸਾ ਲੈ ਰਹੇ ਆ?
ਮੈਂ ਅੱਜ ਹੁਣ ਚੱਕ ਕੇ ਆਇਆ ਮੈਂ ਵੀ ਉੱਥੇ ਨਾ।
ਅੱਛਾ, ਕਿੰਨੀ ਕਿੰਨੀ ਉਮਰ ਹੋ ਗਈ?
ਮੈਂ ਤਿਹੱਤਰ ਹੋ ਗਿਆ, ਚੁਹੱਤਰ।
ਮੇਰੇ ਨਾਲ ਹੀ ਵੱਡੇ ਤੁਸੀਂ ਤਾਂ, ਕਮਾਲ ਦੀ ਗੱਲ ਹੋ ਗਈ ਹੈ। ਹੈਂ ਹੈਂ।
ਤੇ
ਆ ਵੀਡੀਓ ਜਿਹੜੇ ਦੇਖ ਰਹੇ ਆ ਉਹਨਾਂ ਲਈ ਬੜੀ ਇਹ ਵੀਡੀਓ ਜਿਹੜੀ ਹੈਗੀ ਆ ਨਾ, ਇਹ ਇਹ ਬੜੀ ਇੰਪੋਰਟੈਂਟ ਆ ਵੀ ਤਿਹੱਤਰ ਦੇ ਹੋ ਗਏ ਆ, ਅਜੇ ਯੂਰਪ ਦੀਆਂ ਵੇਟ ਲਿਫਟਿੰਗ ਵਿੱਚ ਹਿੱਸਾ ਲੈ ਰਹੇ ਹੈਗੇ ਆ।
ਮੈਂ ਸਿਰਫ ਇਹ ਐਂਟਰੀ ਤਾਂ ਕਿ
ਅੱਗੇ ਸਾਡੇ ਮਹਿਮਾ ਸਿੰਘ ਨੇ ਹਿੱਸਾ ਲਿਆ ਸੀਗਾ ਨਾ, ਬੜਾ ਉਹ ਉਹਨਾਂ ਦੀ ਵੀਡੀਓ ਦੇਖੀ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਗਈ ਵੀ ਇੱਕ ਉੱਥੇ ਉਹਨੇ ਪਿੱਛੇ ਖਾਲਸਾ ਦਾ ਬੈਨਰ ਲਾ ਲਿਆ ਸੀਗਾ। ਕਿ ਤੁਸੀਂ ਵੀ ਤਾਂ ਖਾਲਸਾ ਬੈਨਰ ਲਾ ਕੇ ਜਾ ਰਹੇ ਹੋ, ਧੀ ਰਾਣੀ ਵੀ ਜਾ ਰਹੀ ਕਿ ਨਹੀਂ?
ਹਾਂਜੀ।
ਨਹੀਂ, ਬੈਨਰ ਤਾਂ ਨਹੀਂ ਉਹਦੇ, ਪਰ ਉੱਦਾਂ ਸਾਡਾ ਇੰਪ੍ਰੈਸ਼ਨ ਬਹੁਤ ਹੈਗਾ ਉੱਥੇ,
ਹਾਂਜੀ।
ਅੱਛਾ ਅੱਛਾ ਅੱਛਾ।
ਸਾਡਾ ਇੰਪ੍ਰੈਸ਼ਨ ਬਹੁਤ ਜ਼ਿਆਦਾ ਕਿ ਮੈਂ ਪੁਰਾਣਾ ਕਰਕੇ ਨਾ, ਉਹ ਉਹ ਇਸ ਕਰਕੇ ਸਾਰੇ ਜਾਣਦੇ ਆ ਅਤੇ ਰਿਸਪੈਕਟ ਬਹੁਤ ਕਰਦੇ ਆ।
ਹਾਂ ਹਾਂ, ਤੁਹਾਡਾ ਤਾਂ ਕਈ ਵਾਰੀ ਤੁਸੀਂ ਚੈਂਪੀਅਨਸ਼ਿਪ ਜਿੱਤ ਚੁੱਕੇ। ਰਿਸਪੈਕਟ ਰਿਸਪੈਕਟ ਕਰਦੇ।
ਹੁਣ ਮੈਂ ਇੱਥੇ ਜਾਣਾ ਨਾ ਸੀ, ਮੈਨੂੰ ਉਹ ਸੱਦ ਕੇ ਸਪੈਸ਼ਲੀ ਸੱਦਾ ਦੇ ਕੇ ਗਿਆ, ਤੈਨੂੰ ਆਉਣਾ ਪੈਣਾ, ਇੰਟਰਨੈਸ਼ਨਲ ਲੈਵਲ ਹੈਗਾ।
ਹਾਂ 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 ਹਾਂ
ਅਤੇ ਮੈਂ ਫਿਰ ਗਿਆ ਉੱਥੇ ਨਾ।
ਹਾਂ
ਉਹ ਕਹਿੰਦਾ ਮੈਨੂੰ ਤੁਸੀਂ ਜਿਹੜੀ ਉਮਰ ਤੁਸੀਂ ਭਾਰ ਚੱਕਦੇ ਨਾ, ਤੁਸੀਂ ਸਾਰਿਆਂ ਨੂੰ ਵਾਈਪ ਆਊਟ ਕਰ ਦਿੰਦੇ ਆ।
ਹਾਂ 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 ਹਾਂ। ਇਸ ਵਿੱਚ ਹੋਣਾ ਨਹੀਂ ਭਾਰ ਚੱਕਣ ਵਾਲੇ ਮੇਰੇ ਖਿਆਲ ਬਹੁਤ ਹਿੱਸਾ ਨਹੀਂ ਲੈਂਦੇ ਹੁਣ।
ਜਿਹੜੇ ਉਹ ਜਿਹੜੇ ਜਿਹੜੀ ਯੰਗ ਜਨਰੇਸ਼ਨ ਉਹਨੂੰ ਫਿਰ ਸ਼ਰਮ ਥੋੜ੍ਹਾ ਸੇਮ ਕਰਦੇ ਵੀ ਅਸੀਂ ਇਹਨੂੰ ਇਹ ਸਾਤੋਂ ਇੰਨਾ ਚੱਕਦਾ, ਅਸੀਂ ਕਿਉਂ ਨਾ ਚੱਕੀਏ।
ਹਾਂ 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 ਹਾਂ, ਮੋਟੀ ਮੋਟੀਵੇਸ਼ਨ ਹੁੰਦੀ ਹੈ।
ਮੋਟੀਵੇਸ਼ਨ ਹੁੰਦੀ ਨਾ ਇੱਕ। ਹਾਂ, ਇੱਕ ਉਹ ਥੋੜ੍ਹਾ ਮੈਂ ਐਂਟਰਟੇਨਮੈਂਟ ਹੁੰਦੀ ਉੱਥੇ ਮੇਰਾ, ਮੈਂ ਸੀਰੀਅਸ ਨਹੀਂ ਕਦੇ ਭਾਰ ਚੱਕਿਆ, ਕੁਛ ਖੁਸ਼ੀ ਖੁਸ਼ੀ ਨਾਲ ਚੱਕਣਾ।
ਹਾਂ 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 ਹਾਂ
ਉਹ ਜਿਹੜਾ ਪਹਿਲੀ ਵਾਰੀ ਦੁਨੀਆ 'ਚ ਇੱਦਾਂ ਦਾ ਬੰਦਾ ਲਿਫਟਰ ਇੱਕ ਮੈਂ,
ਹਾਂ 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 ਹਾਂ।
ਹੁਣ ਤੁਸੀਂ ਕਿੰਨੀ ਆ ਹੁਣ ਤੱਕ, ਹੁਣ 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 ਤੁਹਾਡੇ ਕਿੰਨੇ ਵੀ ਭਾਰ ਚੱਕਦੇ ਜਿੱਦਾਂ ਜਾਂ ਡੈਡ ਲੈਫਟ ਹੋਈ ਜਾਂ ਸਕੁਆਟ ਲਾਉਣੀ ਹੈ?
ਮੈਂ ਹੁਣ ਮੈਂ ਇੱਥੇ ਸ਼ੁਗਲੇ ਸ਼ੁਗਲੇ ਨਾਲ ਮੈਂ ਇੱਕ ਸੌ ਪੰਤਾਲੀ ਕਿੱਲੋ ਦੀ ਬੈਠਕ ਲਾ ਕੇ ਆਇਆ ਹਨਾ।
ਇੱਕ ਸੌ ਪੰਤਾਲੀ ਕਿੱਲੋ ਦੀ।
ਹਾਂ ਜੀ, ਮੇਰਾ ਬੈਂਚ ਪ੍ਰੈਸ ਮੈਂ ਪੰਜਾਹ ਕਿੱਲੋ ਲਾਉਂਦਾ ਕਿ ਮੋਢਾ ਨਿਕਲ ਜਾਂਦਾ ਮੇਰਾ, ਇਹ ਰਿਸਕ ਨਹੀਂ ਲੈਂਦਾ।
ਅੱਛਾ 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 ਅੱਛਾ
ਤੇ ਦੋ ਸੌ ਇੱਕ ਸੌ ਪੰਜਾਹ ਦੀ ਮੈਂ ਲਾ ਦਿੰਦਾ ਹੁੰਦਾ ਡੈਡ ਲੈਫਟ।
ਇੱਕ ਸੌ ਪੰਜਾਹ ਦੀ।
ਹਾਂਜੀ, ਸ਼ੁਗਲੇ ਸ਼ੁਗਲੇ ਨਾਲ ਕਰ ਦਈਦੀ ਆ।
ਨਹੀਂ ਨਹੀਂ ਤੇ ਬਹੁਤ ਫਿੱਟ ਹੁੰਦੇ ਸੀ।
ਹਾਂ
ਤੇ ਮੈਂ ਤਾਂ ਸਾਰੀ ਇੱਕ ਸੌ ਵੀਹ ਕਿਲੋ ਤੱਕ ਉਦੋਂ ਸੀ ਜਦ ਮੈਂ ਯੰਗ ਹੁੰਦਾ ਸੀ ਇੰਡੀਆ 'ਚ।
ਹਾਂ, ਤੇ ਚਲੋ ਟਾਈਮ ਦੇ ਹਿਸਾਬ ਨਾਲ ਉਹ ਠੀਕ ਹੈ ਉਸ ਟਾਈਮ।
ਉਦੋਂ ਬਾਅਦ ਉਹਦੇ ਮੈਂ ਬਸ ਗਿਆ ਸੀ, ਬਾਅਦ 'ਚ ਵੇਟ ਕੀਤੀ ਨਹੀਂ ਅਸੀਂ, ਉਦੋਂ ਐਕਸਰਸਾਈਜ਼ ਕਰੀ ਦੀ ਆ ਪਰ।
ਹਾਂ,
ਹਾਂਜੀ, ਉਹ ਸੀ, ਹਾਂਜੀ।
ਉਹ ਹੋਰ ਚੀਜ਼ ਹੈ ਨਾ ਜਾਂ ਤੁਸੀਂ ਹੈ ਵੀ।
ਹੁਣ ਤੁਸੀਂ ਪਹਿਲਾਂ ਦੱਸੋ ਵੀ ਬੱਚਿਆਂ ਨੂੰ ਸੁਨੇਹਾ ਦਿਓ ਲਾਸਟ ਬਈ ਤੁਸੀਂ ਤਿਆਰ ਬਿਆਰ ਗੁਰਸਿੱਖ ਸੱਜ ਕੇ ਹਿੱਸਾ ਲਓ, ਉਹ ਬਹੁਤ ਵੱਡਾ ਪ੍ਰਚਾਰ ਦਾ ਸਾਧਨ ਆ।
ਪਿਛਲੀ ਜਦੋਂ ਬ੍ਰਿਟਿਸ਼ ਹੋਈ ਕਵੈਂਟਰੀ, ਇੱਥੇ ਚਾਰ ਸਿੰਘ ਗਏ, ਦੋ ਸਿੰਘ ਮੁੰਡੇ ਹੋਰ ਗਏ ਸੀ, ਇੱਕ ਮੋਨਾ ਸੀ, ਮੁੰਡੇ ਸੋਹਣੇ ਸੀ।
ਹੂੰ ਹੂੰ ਹਾਂਜੀ ਹਾਂਜੀ।
ਅਸੀਂ ਛੇ ਬੰਦੇ ਸੀ ਤੇ ਛੇ ਬੰਦੇ ਇੰਡੀਆ ਤੋਂ ਆਏ ਸੀ।
ਹੂੰ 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 ਹੂੰ
ਤਕਰੀਬਨ ਸਾਰਿਆਂ ਨੇ ਉੱਥੇ ਸਾਰਿਆਂ ਨੇ ਜਿੱਤ ਗਏ ਸੀਗੇ। ਪਰ ਜਿੱਦਾਂ ਨਾ ਯੰਗ ਜਨਰੇਸ਼ਨ ਵਾਲਾ ਆਉਂਦੀ ਨਹੀਂ, ਚਾਹੁੰਦੀ ਨਹੀਂ ਹੈ ਇੱਧਰ
ਹੂੰ ਅੱਛਾ।
ਹਾਂਜੀ।
ਜ਼ਿਆਦਾ ਬੋਡੀ ਬਿਲਡਿੰਗ ਜਾਂ ਕੁਛ ਛੋਟੇ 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 ਜਿੱਦਾਂ ਬਾਕਸਿੰਗ ਹੋਈ,
ਹੂੰ ਹੂੰ ਹੂੰ
ਯਾਨੀ ਹਾਈ ਲੈਵਲ 'ਤੇ ਨਹੀਂ ਜਾਣਾ ਚਾਹੁੰਦਾ। ਮੈਂ ਜਿੱਥੋਂ ਤੱਕ ਮੈਂ ਸਰਚ ਕੀਤਾ, ਥੋੜ੍ਹਾ ਜਿਹਾ ਕਰ ਲਿਆ ਫਿਰ ਦਸ ਫਿਨਿਸ਼।
ਹੂੰ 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 ਉਹ ਸਿਹਤ ਹੀ ਆਪਣੀ ਫਿੱਟ ਕਰਦੇ ਆ,
ਉਹ ਮੈਂ ਕਈ ਬੰਦੇ ਬਸ
ਹਾਂਜੀ।
ਹਿੱਸਾ ਨਹੀਂ ਲੈਂਦੇ ਕੰਪੀਟੀਸ਼ਨਾਂ ਵਿੱਚ।
ਸਮਰ ਸਮਰ ਨੂੰ ਆਉਣਾ, ਫਿਰ ਸਿਆਲ ਨੂੰ ਨਹੀਂ ਆਉਣਾ, ਕਿਉਂਕਿ ਇਸ ਤਰ੍ਹਾਂ ਦਾ ਸਿਸਟਮ ਹੈਗਾ।
ਨਹੀਂ, ਸਭ ਦੀਆਂ ਖੁਸ਼ੀਆਂ ਲੈਣ ਲਈ।
ਜਿਹੜੀ ਜਿਹੜੀ ਨਾ ਸਪੋਰਟਸ ਹੈਗੀ, ਮੈਂ ਤਾਂ ਕੀਤੀ ਚਾਲੀ ਸਾਲ ਕੀਤੀ ਹੈ ਨਾ, ਇਹ ਤਾਂ ਤੁਹਾਨੂੰ ਘਰ ਖਾਣਾ ਪੈਂਦਾ, ਫਿਰ ਸਪੋਰਟਸ ਹੁੰਦੀ ਹੈ।
ਹੂੰ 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 ਹੂੰ
ਇੱਦਾਂ ਨਹੀਂ ਵੀ ਤੁਸੀਂ ਸਾਰਾ ਕੰਮ ਕਰੀ ਜਾਓ।
ਫਿਰ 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 ਨਾ ਹੁਣੇ ਆਪਣਾ ਮੁੰਡਾ ਕ੍ਰਿਕਟ ਦੇ ਵਿੱਚ ਕੱਲ੍ਹ ਪਰਸੋਂ ਦਾ ਇੰਨਾ ਉਹਦਾ ਨਾਂ ਆ ਰਿਹਾ ਨੌਜਵਾਨ ਦਾ।
ਹਾਂਜੀ।
ਇਹ ਮਾਰ
ਇੱਦਾਂ ਇੱਕ ਤਾਂ ਸਿੱਖੀ ਦਾ ਪ੍ਰਚਾਰ ਵੀ
ਹਾਂਜੀ, ਬਹੁਤ
ਇਹ
ਹੁੰਦਾ,
ਨਾਈਸ, ਬਹੁਤ ਵਧੀਆ।
ਮਹਾਰਾਜ ਦੀ ਕਿਰਪਾ ਹੈ।
ਪੰਜਾਬੀਆਂ ਦਾ ਵੀ ਪ੍ਰਚਾਰ ਹੋ ਰਿਹਾ ਹੈਗਾ, ਐ ਫਿਰ ਵਰਲਡ ਲਾਈਫ ਦਾ ਕ੍ਰਿਕਟਰ ਬਣ ਗਿਆ ਉਹ।
ਪੰਜਾਬੀ ਦਾ, ਹਾਂਜੀ, ਪ੍ਰਚਾਰ ਹੋ ਰਿਹਾ।
ਹੁਣ ਮੈਂ ਇੱਥੇ ਇਕੱਲਾ ਹੀ ਸਿੰਘ ਸੀਗਾ ਸਾਰੀ
ਹਾਂਜੀ।
ਹਾਂਜੀ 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 ਹਾਂਜੀ।
ਸਾਰੀ ਕੰਪੀਟੀਸ਼ਨ ਦੇ ਵਿੱਚ। ਉੱਥੇ ਸੈਵਨ ਸੈਵਨ ਇਵੈਂਟ ਚੱਲ ਰਹੀ ਸੀ, ਉਹ ਇੰਟਰਨੈਸ਼ਨਲ ਸਟੇਡੀਅਮ ਹੈ ਨਾ ਉੱਥੇ ਨਿਊਪੋਰਟ, ਜਿੱਥੇ ਸਾਰੀਆਂ ਵਰਲਡ ਦੇ ਇੱਥੇ ਸਾਰੀ ਮੇਨ ਕਾਨਫਰੰਸ ਹੁੰਦੀ ਹੈ।
ਹੂੰ ਹੂੰ ਹੂੰ
ਸੱਤ ਮਿੰਟ ਚੱਲਦੀ, ਮੈਂ ਇਕੱਲਾ ਸਿੰਘ ਸੀ ਉੱਥੇ ਤੁਰਿਆ ਫਿਰਦਾ। ਉਹ ਬੜਾ ਰਿਸਪੈਕਟ ਲੋਕਾਂ ਨੇ ਦਿੱਤੀ ਵੀ ਹਾਂਜੀ।
ਮੈਂ ਤਾਂ ਆਪਣੀ ਧੀ ਰਾਣੀ ਇਹ ਵੀ ਕਹਿੰਦਾ ਤੂੰ ਤੇ ਦਸਤਾਰ ਬੰਨ੍ਹ ਕੇ ਤੇ ਜਾਇਆ ਕਰ,
<laughs>
ਸਾਡਾ ਹੋਰ ਮਾਣ ਵਧੂਗਾ।
ਮਾਣ ਵਧੂਗਾ, ਹਾਂਜੀ।
ਹੈਂ, ਠੀਕ ਨਹੀਂ ਇਹ ਤਾਂ ਕਿਤੇ ਕਿਤੇ ਨਹੀਂ, ਉਹ ਇੱਕ ਦਿਨ ਲਈ
ਉਹ ਵੀ ਸੋਚਾਂਗੇ ਹਜੇ। ਹਾਂਜੀ।
ਹੁਣ ਹੁਣ
ਦੋ ਵੀਕ ਲਈ ਬੰਨੀ ਜਾ ਸਕਦੀ ਹੈ।
ਹਾਂਜੀ, ਦੋ ਜੋ ਹਾਂਜੀ ਜਾ
ਹੁਣ ਇੰਡ-
ਪ੍ਰੈਜ਼ੈਂਟ ਕਰਨਾ ਤੁਸੀਂ ਪੰਜਾਬ ਨੂੰ, ਸਿੱਖਾਂ ਨੂੰ।
ਸਕਦੇ, ਹਾਂਜੀ। ਸਿੱਖਾਂ ਦੀਆਂ ਕੁੜੀਆਂ ਆ ਤੇ ਕਰ ਸਕਦੇ ਉਹ ਵੀ।
ਹਾਂਜੀ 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 ਹਾਂਜੀ।
ਹੁਣ ਇੰਡੀਆ ਤੋਂ ਛੇ ਛੇ ਲੈਫਟਰ ਆਏ ਸੀ ਨਾ,
ਹਾਂਜੀ।
ਅੱਛਾ ਅੱਛਾ ਅੱਛਾ।
ਔਰ ਛੇਆਂ ਨੂੰ ਇਹ ਜਿੱਤ ਗਈ, ਛੇਆਂ ਨੂੰ ਮੈਂ ਜਿੱਤ ਗਿਆ।
ਹਾਂ ਹਾਂ ਹਾਂ।
ਉਹ ਬੜੇ ਉਹਨਾਂ ਦੇ ਬਹੁਤ ਮਿੱਟੀ ਪੋਲੀ ਵਿਚਾਰਿਆਂ ਦੀ ਨਾ। ਹੁਣ ਉਹਨੇ
ਹਾਂਜੀ, ਉਹਨਾਂ ਨੇ ਥੋੜਾ ਭਾਰ ਚੱਕਿਆ।
ਅੱਛਾ,
ਹੁਣ ਵਰਲਡ ਸ਼ੈਪ ਸ਼ਾਇਦ world shape world championship
ਹਾਂ।
championship.
India ਹੋਵੇ ਸ਼ਾਇਦ ਕਰਾਉਣ Next year.
ਅੱਛਾ ਅੱਛਾ ਅੱਛਾ। ਚਲੋ ਅਸੀਂ ਵੀ ਨਾਲ ਚੱਲਾਂਗੇ ਤੁਹਾਡੇ, ਕੋਈ
ਹਾਂਜੀ, ਉਹ ਵੀ ਸਾਰੇ
ਤੇ
ਗੱਲ ਨਹੀਂ।
ਕਹਿੰਦੇ ਦੀਦੀ ਤੁਸੀਂ ਆਇਓ, ਚਲੋ ਠੀਕ ਹੈ, ਇਹ ਤਾਂ ਗੱਲ ਸੋਹਣੀ
ਨਹੀਂ, ਅਸੀਂ ਨਾਲ ਚੱਲਾਂਗੇ ਇੰਡੀਆ ਦੀ ਕੰਮ, ਅਸੀਂ ਵੀ ਜਾਵਾਂਗੇ ਨਾਲ, ਜਾਵਾਂਗੇ ਜਾਵਾਂਗੇ
ਤੇ
ਕੀਤੀ ਤੁਸੀਂ, ਹਾਂਜੀ।
ਨਾਲ, ਅਸੀਂ ਵੀ ਹੌਸਲਾ ਤੁਹਾਡਾ ਵਧਾਵਾਂਗੇ ਸਾਰਿਆਂ ਦਾ।
ਇਸ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਵੀ ਚਲੋ ਕੁਛ ਕੋਈ ਜ਼ਿੰਦਗੀ ਜਿੰਨਾ ਚਿਰ ਜੀਂਦੇ ਕੁਛ ਦੇ ਚੱਲੀਏ ਕਿਸੇ ਨੂੰ, ਕਿਸੇ ਦਾ ਭਲਾ ਹੋਣਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਸੋਹਣਾ।
ਉਹ ਵੀ ਜਿਹੜੇ ਇੰਡੀਆ ਤੋਂ ਵੀ ਆਏ ਸੀਗੇ।
ਸਾਡੀ ਧੀ ਰਾਣੀ ਨੂੰ ਚਾਹੀਦਾ ਡਰਬੀ ਦੇ ਸਾਰੇ ਗੁਰਦੁਆਰਿਆਂ ਨੂੰ ਸਨਮਾਨਿਤ ਕਰਨਾ ਚਾਹੀਦਾ ਤੇ ਗੁਰਦੁਆਰੇ ਥੋੜ੍ਹਾ ਬੋਲਣ ਵੀ, ਇਹ ਬੋਲਣ ਥੋੜ੍ਹਾ ਜਿਹਾ।
ਇਹ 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 ਇਹਦਾ ਆਪਣੀ ਐਫਰਟ ਬਹੁਤ ਹੈਗੀ ਕਿ ਬੰਦਾ ਜਿਹੜਾ।
ਤੇ ਅਸੀਂ ਚਾਹੁੰਦੇ ਵੀ ਬੱਚੇ ਜਿਹੜੇ ਅਸੀਂ ਚਾਹੁੰਦੇ ਫਿੱਟ ਹੋਣ, ਤਕੜੀਆਂ ਚਾਹੁੰਦੇ ਅਸੀਂ।
ਹਾਂ ਹਾਂਜੀ, ਫਿੱਟ ਹੋਣ, ਹਾਂਜੀ।
ਵੀ ਇੱਦਾਂ ਵੀਕ ਜਿਹੀਆਂ ਨਹੀਂ ਚਾਹੁੰਦੇ ਹੈਗੇ ਵੀ ਕਿਤੇ ਲੋੜ ਪਵੇ ਤਾਂ ਉਹ ਜਿਹੜਾ ਹੈਗਾ ਆ ਦੋ ਚੌਂ ਬੰਦਿਆਂ ਨੂੰ ਭਜਾ ਵੀ ਸਕਦੀਆਂ ਹੋਣ।
ਹਾਂਜੀ।
ਅਤੇ ਮੈਂ ਗੁਰਦੁਆਰਾ ਸਾਹਿਬ ਬੇਨਤੀ ਕਰੂੰਗਾ ਅਤੇ ਕਿਸੇ ਦਿਨ ਅਸੀਂ ਗੁਰਦੁਆਰਾ ਪ੍ਰੋਗਰਾਮ ਰੱਖਾਂਗੇ, ਤੁਸੀਂ ਆਇਓ ਉੱਥੇ ਅਤੇ ਆਪਾਂ ਤੁਹਾਨੂੰ ਉੱਥੇ ਵੀ ਸਨਮਾਨਿਤ ਕਰਾਂਗੇ ਅਤੇ ਸ਼ਾਇਦ ਬੱਚਿਆਂ ਹੋਰਾਂ ਨੂੰ ਪ੍ਰੇਰਨਾ ਮਿਲੂਗੀ, ਉਹ ਵੀ ਥੋੜ੍ਹਾ ਹਿੱਸਾ ਲੈਣਗੀਆਂ।
ਹਾਂਜੀ। ਹਾਂਜੀ। ਹਾਂਜੀ, ਜ਼ਰੂਰ ਆਵਾਂਗੇ। ਹਾਂਜੀ, ਜ਼ਰੂਰ ਆਵਾਂਗੇ। ਹਾਂਜੀ।
ਮੇਨ ਤਾਂ ਇਹੀ ਏਮ ਹੈਗਾ ਮੇਰਾ ਵੀ ਕੋਲੇ ਬੱਚੇ ਮੂਹਰੇ ਆਉਣ, ਥੋੜ੍ਹਾ ਸਾਨੂੰ ਮਾਣ ਹੋਵੇ, ਹੈ ਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ, ਡਰਬੀ ਫੈਸਿਲਿਟੀਆਂ ਕਾਫੀ ਹੈਗੀਆਂ ਗੁਰੂ ਅਰਜਨ ਦੇਵ ਗੁਰਦੁਆਰੇ, ਆਪਾਂ ਸਾਰਿਆਂ ਨੂੰ ਪਤਾ ਵੀ ਕਾਫੀ ਉੱਥੇ
ਬਸ ਹਾਂ, ਫੈਸਿਲਿਟੀ
ਹਾਂਜੀ,
ਫੈਸਿਲਿਟੀਆਂ ਹੈਗੀਆਂ।
ਹੈਗੀ ਆ,
ਬਹੁਤ ਸੋਹਣੇ ਹੈਗਾ
ਹੈਂ,
ਹੁਣ ਫੈਸਿਲਿਟੀ ਹੈਗੀ, ਹੁਣ ਕੋਈ ਐਕਸਕਿਊਜ਼ ਨਹੀਂ
ਗੁਰਦੁਆਰਾ, ਜਿਮ ਵੀ
ਆਹੋ
ਹੈਗਾ।
ਬਹੁਤ ਸੋਹਣਾ ਬਣਿਆ ਆ।
ਆਹੋ, ਨਹੀਂ ਬਹੁਤ ਸੋਹਣਾ ਜਿੰਮ ਬਣਿਆ, ਬਹੁਤ ਸੋਹਣਾ ਨੌਜਵਾਨਾਂ ਨੇ ਉੱਦਮ ਕੀਤਾ ਹੈਗਾ ਉਹ।
ਹਾਂਜੀ।
ਮੈਂ ਤਾਂ ਕਹਿੰਦਾ ਇਹ
ਅਤੇ ਹਰੇਕ ਹੀ ਬੰਦਾ ਸਾਡਾ ਐਨ ਫਿੱਟ ਚਾਹੀਦਾ, ਮਾਰਸ਼ਲ ਆਰਟ ਵੀ ਆਉਣੇ ਚਾਹੀਦੇ ਆ ਅਤੇ ਵੇਟ ਲਿਫਟਿੰਗ, ਰੈਸਲਿੰਗ 'ਚ ਹਰੇਕ
ਸਾਰਾ ਜ
ਸਾਰਾ
ਪਾਸੇ ਨੰਬਰ ਇੱਕ 'ਤੇ ਆਉਣੇ
ਹਾਂ,
ਪਾਸੇ ਨੰਬਰ ਚਾਹੀਦੇ ਆ
ਚਾਹੀਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਜਾਏ।
ਅਤੇ ਮੈਂ ਇਹ ਗੁਰਦੁਆਰਾ ਵੀ ਤੁਹਾਡਾ ਧੰਨਵਾਦ ਕਰਦਾ ਜੀ, ਮੈਂ ਸਿੰਘ ਸਭਾ ਸੇਵਾਦਾਰ ਹੈਗਾ ਗੁਰਦੁਆਰੇ ਦਾ,
ਓ thank you ਜੀ,
ਇਹ ਤੁਹਾਡਾ ਵੀ ਬਹੁਤ ਧੰਨਵਾਦ।
ਅਤੇ ਬਹੁਤ ਸੋਹਣਾ ਕੀਤਾ, ਸ਼ਾਬਾਸ਼ ਤੇਰੇ।
ਤੁਹਾਡਾ ਵੀ। ਹਾਂ, thank you.
ਅਤੇ ਬਸ ਤੂੰ ਹੁਣ ਡਟੀ ਰਹਿਣਾ, ਜੇ ਇਹ ਇਹ ਸੈਵਨਟੀ ਥ੍ਰੀ ਦੇ ਹਿੱਸਾ ਲੈ ਸਕਦੇ, ਤੂੰ ਵੀ ਸੈਵਨਟੀ ਥ੍ਰੀ ਦੇ ਹਿੱਸਾ ਲੈ ਸਕਦੀ ਆ।
ਹਾਂਜੀ। ਹਾਂਜੀ, thank you.
ਅਤੇ ਅਸੀਂ ਤਾਂ ਤੈਨੂੰ ਇਹੀ ਕਹਿਣਾ ਵੀ ਇਹਨੇ ਤੂੰ ਹਿੱਸਾ ਲੈਣਾ ਹੀ ਲੈਣਾ ਹੈਗਾ। ਅੱਗੇ ਮੈਨੂੰ ਬੜਾ ਖੁਸ਼ੀ ਹੁੰਦੀ ਸੀ ਕਿ ਆਸਟ੍ਰੇਲੀਆ ਦੀ ਬੀਬੀ ਹੁੰਦੀ ਸੀ, ਫਿਰ ਸੌ ਸਾਲ ਦੇ ਲਾਗੇ ਹੁੰਦੀ ਸੀ, ਅਜੇ ਵੀ ਉਹ ਹਿੱਸਾ ਲੈਂਦੀ ਹੁੰਦੀ, ਮੈਂ ਨਾਂ ਚੇਤਾ ਭੁੱਲ ਗਿਆ ਉਹਦਾ।
ਆਹੋ, ਮੈਂ ਦੇਖੀ ਸੀ, ਹਾਂ ਹਾਂ, ਉਹ ਉਹ ਦੌੜਦੀ,
ਹਾਂਜੀ।
ਅਸੀਂ ਵੀ ਇੱਦਾਂ ਦੇਖਣੀ ਚਾਹੁੰਦੇ ਹਾਂ ਸੌ ਸਾਲ ਤੂੰ ਨਾ
ਜੈ ਓਕੇ।
ਉਹ ਮੀਆਂ ਬੀਵੀ
ਪ੍ਰੇਰਨਾ ਸਰੋਤ ਹੋਣਾ ਬਾਕੀ ਬੱਚਿਆਂ ਲਈ।
ਹਾਂਜੀ ਹਾਂਜੀ।
ਬਹੁਤ।
ਆਪਾਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਜਿਹੜੇ ਹੈਗੇ ਨਾ ਸੇ ਇੱਕ ਤਾਂ ਡਾਕਟਰਾਂ ਤੋਂ ਬਚਣਗੇ, ਬਿਮਾਰੀਆਂ ਤੋਂ ਬਚਣਗੇ,
ਹਾਂਜੀ, ਉਹ ਵੀ ਸਟਰੋਂਗ ਬਣਨ।
ਬਿਲਕੁਲ ਬਿਲਕੁਲ, ਹਾਂਜੀ,
ਹਾਂਜੀ।
ਅਤੇ ਨਾਲੇ ਬੰਦਾ ਲਾਈਫ ਇੰਜੋਏ ਕਰਦਾ ਆਪਣੀ।
ਇੰਜੋਏ ਕਰਦਾ।
ਅਤੇ ਇਹ ਇਹ ਇਹਦੇ ਤਾਂ ਲਾਭ ਹੀ ਲਾਭ ਐਕਸਰਸਾਈਜ਼ ਦੇ ਤਾਂ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਪਤਾ ਹੈਗਾ।
ਹਾਂਜੀ। ਹਾਂਜੀ।
ਅਤੇ ਅੱਗੇ ਬਜ਼ੁਰਗ ਆਪਣੇ ਸੌ ਸਾਲ ਦੀ ਉਮਰ ਹੁੰਦੀ ਸੀ, ਕਿੰਨੇ ਤਕੜੇ ਹੁੰਦੇ ਸੀਗੇ।
ਤਕੜੇ ਹੁੰਦੇ ਸੀ, ਹਾਂਜੀ ਹਾਂਜੀ।
ਹੁਣ ਆਪਣੇ 'ਚ ਉਹ ਥੋੜ੍ਹੀ ਜਿਹੀ ਗੱਲ ਰਹੀ ਨਹੀਂ, ਥੋੜ੍ਹੇ ਜਿਹਾ ਲੇਜ਼ੀ ਹੋ ਗਿਆ, ਥੋੜ੍ਹਾ ਜਿਹਾ ਜ਼ਿਆਦਾ ਪੜ੍ਹਾਈਆਂ ਨੂੰ ਜ਼ਿਆਦਾ ਧਿਆਨ ਦੇ ਦਿੱਤਾ, ਕੁਛ ਨਸ਼ਿਆਂ ਨੂੰ ਧਿਆਨ ਦੇ ਦਿੱਤਾ।
ਉਹ ਗੱਲ ਰਹੀ ਨਹੀਂ ਹੈਗੀ। ਹਾਂਜੀ। ਹਾਂਜੀ।
ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਸਾਡੇ ਨੌਜਵਾਨ, ਮੈਂ ਮੈਂ ਗੱਲ ਜ਼ਰੂਰ ਇਹ ਕਹਿੰਦਾ ਹੁੰਦਾ ਧੀਆਂ ਨੂੰ, ਮੇਰੇ ਆਪਣੇ ਖਿਆਲ ਆ ਬਈ ਮੈਂ ਹਰੇਕ ਆਨੰਦ ਕਾਰਜ ਕਹਿੰਦਾ ਹੁੰਦਾ ਬਈ ਆਨੰਦ ਕਾਰਜ ਜਿਹੜੇ ਆ ਸਿੰਪਲ ਚਾਹੀਦੇ ਹੋਣੇ,
ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ।
ਖਰਚ ਅੱਧੋ ਅੱਧੀ ਹੋਣਾ ਚਾਹੀਦਾ।
ਹਾਂਜੀ।
ਕੁੜੀਆਂ ਕੱਲ੍ਹ ਹੀ ਸਾਰਾ ਮਾਂ ਪਿਓ ਦੇ ਭਾਰ ਪਾਉਂਦੇ ਆ, ਇਹ ਵੀ ਧੱਕੇਸ਼ਾਹੀ ਆ।
ਹਾਂਜੀ।
ਬਿਲਕੁਲ ਬਿਲਕੁਲ, ਹਾਂ।
ਉਹੀ ਪੈਸੇ ਬਚਾ ਕੇ ਨਾ ਅਤੇ ਬੱਚਿਆਂ ਦੀ ਪੜ੍ਹਾਈ 'ਤੇ ਅਤੇ ਸਪੋਰਟਸ 'ਤੇ ਉਹਨਾਂ 'ਤੇ ਲੱਗਣੇ ਚਾਹੀਦੇ, ਜਾਂ ਉਹਨਾਂ ਦਾ ਫਿਊਚਰ ਬਣ ਜਾਏ, ਕੌਮ ਨੂੰ ਵੀ ਮਾਣ ਮਿਲੇ।
ਬਚਾ ਕੇ ਲੱਗਣੇ ਚਾਹੀਦੇ ਆ।
ਤੁਸੀਂ ਵੀ ਇਹ ਮੈਸੇਜ ਦਿਓ ਬੱਚਿਆਂ ਨੂੰ ਵੀ ਤਕੜੀਆਂ ਹੋ ਜਾਓ, ਬਰਾਬਰ ਦੇ ਹੱਕ ਲਓ, ਖਰਚਾ ਅੱਧੋ ਅੱਧੀ ਕਰਾਉਣਾ, ਕੋਈ ਨਹੀਂ ਵੀ ਇਕੱਲਾ ਉਹੀ
ਤਕੜੀਆਂ ਹੋ ਜਾਓ, ਹਾਂਜੀ। ਜੈ। ਜੈ।
ਨਹੀਂ, ਠੀਕ ਆ।
ਪਰਿਵਾਰ ਕਰੇ।
ਹਾਂ।
ਉੱਦਣ ਸ਼ਰਾਬ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਨਹੀਂ ਦੇਣ ਲੈਣ ਕਰਨਾ ਹੈਗਾ ਕੁਛ ਵੀ।
ਹਾਂਜੀ।
ਅਤੇ ਜਿਹੜੇ ਮਾਂ ਪਿਓ ਆਪਣੇ ਨੂੰ ਉਹਨਾਂ ਦੇ ਜਿਹੜੇ ਹੈਗੇ ਆ ਉਹ ਜਿਹੜੇ ਪੈਸੇ ਬਚਾ ਕੇ ਉਹਨਾਂ ਦੀ ਪੜ੍ਹਾਈ 'ਤੇ ਖਰਚਣ।
ਜ਼ਿੰਦਗੀ ਸ਼ੁਰੂ ਸ਼ੁਰੂ ਕਰ ਦੇਣੀ, ਹਾਂ
ਹਾਂਜੀ, ਜ਼ਿੰਦਗੀ ਸ਼ੁਰੂ ਕਰਨ, ਹਾਂਜੀ।
ਅੱਜ ਤੁਸੀਂ ਹੁਣ ਕਰੋ ਆਪਣੇ ਵੱਲੋਂ ਅਪੀਲ ਇੱਕ ਵਾਰੀ ਫਿਰ ਸਾਰੇ ਬੱਚਿਆਂ ਤੱਕ
ਹਾਂ।
ਅੱਛਾ ਜੀ, ਤਕੜੀਆਂ ਹੋ ਜਾਓ, ਟ੍ਰੇਨਿੰਗ ਅਸੀਂ ਫ੍ਰੀ ਕਰੋ ਗੁਰਦੁਆਰੇ, ਹਾਂਜੀ, ਗੁਰਦੁਆਰੇ ਜਿਮ ਚ ਆਇਆ ਕਰਨ, ਟ੍ਰੇਨਿੰਗ ਅਸੀਂ ਫ੍ਰੀ ਦਿਆ ਕਰਾਂਗੇ।
ਤਕੜੀਆਂ ਹੋ ਜਾਓ ਥੋੜ੍ਹੀਆਂ ਜਿਹੀਆਂ, ਤੇ ਕਹ ਮੇਰੇ ਨਾਲ ਤੇ ਮੇਰੇ ਨਾਲ ਟ੍ਰੇਨਿੰਗ ਲਾਓ ਮੇਰੇ ਨਾਲ। ਹਾਂਜੀ, ਹਾਂ ਲਾਓ ਤਾਂ ਜੀ।
Then ਹੋਰ, ਹਾਂਜੀ, then time ਕੱਢ ਕੇ।
ਆਹ ਦੇਖ ਲਓ ਹੁਣ ਸਾਰੀਆਂ ਡਰਬੀਆਂ ਬੀਬੀਆਂ ਲੱਗ ਗਏ ਆ, ਉਹ ਕਹਿੰਦੇ ਜਿੰਮ ਬਣਿਆ ਆ, ਟ੍ਰੇਨਿੰਗ ਦੇਣ ਨੂੰ ਸਾਡੀ ਧੀ ਰਾਣੀ ਤਿਆਰ ਹੈਗੀ ਆ। ਅਤੇ ਵੀ ਇਕੱਲਾ ਇਹ ਨਹੀਂ ਯੋਗਾ ਕਰੀ ਜਾਣਾ ਹੈਗਾ, ਯੋਗਾ ਠੀਕ ਹੈ ਸਿਹਤ ਲਈ ਫਿੱਟ। ਮੈਂ ਦੇਖਿਆ ਬੱਚੀਆਂ ਸਾਡੀਆਂ ਯੋਗਾ ਹੁਣ ਕਾਫੀ ਅੱਗੇ ਨਾਲ
ਹਾਂਜੀ।
ਨਹੀਂ, ਠੀਕ ਹੈ, ਚਲੋ ਉਹ ਵੀ
ਕਰਦੀਆਂ ਹੈਗੀਆਂ
ਜੈ।
ਸਿਹਤ ਲਈ ਠੀਕ ਹੈ ਵੈਸੇ।
ਅਤੇ ਠੀਕ ਆ ਉਹ, ਪਰ ਹੋਰ ਆਪਾਂ ਨੂੰ ਅੱਗੇ ਅੱਗੇ ਵਧਣਾ ਚਾਹੀਦਾ ਇਹਦੇ ਨਾਲੋਂ।
ਹਾਂ, ਜਦ ਆਪਾਂ, ਹਾਂਜੀ, ਅੱਗੇ ਵਧਣ, ਜਦ ਆਪਾਂ ਵੇਟ ਚੱਕਦੇ, ਆਪਣੀ ਹੱਡੀਆਂ ਵੀ ਸਟਰੋਂਗ ਬਣਦੀਆਂ ਆ, ਹਨਾ, Then ਸਾਰਾ ਕੁਝ ਮਾਇੰਡ।
ਹਾਂਜੀ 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 ਹਾਂਜੀ। ਤੁਸੀਂ ਲਾਸਟ ਮੈਸੇਜ ਦੇ ਦਿਓ ਇੱਕ ਮਿੰਟ ਦਾ।
ਮੈਸੇਜ ਇਹ ਆ ਵੀ ਜਿਹੜੇ ਸਾਡੇ ਯੰਗ ਜਨਰੇਸ਼ਨ ਹੈਗਾ ਜਾਂ ਬੱਚੀਆਂ ਹੈਗੀਆਂ ਜਾਂ ਚਲੋ ਸਿਆਣੀਆਂ ਵੀ ਹੈਗੀਆਂ,
ਹੂੰ ਹੂੰ
ਇਸ ਟਾਈਮ ਨਾ ਸਾਰਾ ਸਾਰੇ ਬੰਦੇ ਕੋਈ ਮੈਡੀਕੇਸ਼ਨ ਲੈ ਰਿਹਾ ਕਿਸੇ ਨਾ ਕਿਸੇ ਤਰੀਕੇ ਦੀ।
ਹੂੰ ਹੂੰ
ਥੋੜ੍ਹੇ ਜਿਮ ਦੇ ਵਿੱਚ ਮੈਂ ਸਰਚ ਕੀਤਾ ਆ ਵੀ ਜਿਹੜਾ ਬੰਦਾ ਨਾ ਦੋ ਕਿਲੋਮੀਟਰ ਤੁਰਦਾ,
ਹੂੰ ਹੂੰ
ਉਹ ਬੰਦੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ।
ਹੂੰ ਹੂੰ
ਜਿਹਨੂੰ ਲੱਗੀ ਆ ਉਹ ਪ੍ਰੀਵੈਂਸ਼ਨ ਹੋ ਜਾਂਦੀ, ਉਹ ਹਟ ਸਕਦੀ ਆ।
ਹੂੰ ਹਟ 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 ਸਕਦੇ ਹਟ ਸਕਦੇ
ਪਰ ਉਹਦਾ ਖਾਣਾ, ਡਾਇਟ, ਜਿਹੜਾ ਡਾਇਟ ਵੀ ਦੱਸ ਕੋ ਮੈਂ ਡਾਇਟ ਵੀ ਦੱਸ ਸਕਦਾ ਵਾਂ ਕਿਹੜਾ ਡਾਇਟ ਕਰੋ, ਕਿਸੇ ਚੀਜ਼ ਦੀ ਲੋੜ ਨਹੀਂ।
ਡਾਕਟਰ ਹਿਸਾਬ ਦੀ ਚਾਹੀਦੀ ਹੈ। ਹੂੰ ਹੂੰ ਹੂੰ
ਮੈਂ ਕੋਈ ਕੋਈ ਦਵਾਈ ਨਹੀਂ ਖਾਂਦਾ ਹੈਗਾ। ਮੈਂ ਮੈਂ ਸੈਵਨਟੀ ਥ੍ਰੀ ਦਾ ਹੋ ਗਿਆ, ਕੋਈ ਦਵਾਈ ਨਹੀਂ ਖਾਂਦਾ, ਨਾ ਕੋਈ ਨਾ ਮੈਨੂੰ ਬਲੱਡ ਪ੍ਰੈਸ਼ਰ, ਨਾ ਮੈਨੂੰ ਸ਼ੂਗਰ ਹੈ, ਨਾ ਕੋਈ ਹੋਰ ਬਿਮਾਰੀ ਹੈ।
ਹੂੰ ਹੂੰ ਹਾਂਜੀ, ਬਹੁਤ
ਸਿਰਫ ਮੈਂ ਐਕਸਰਸਾਈਜ਼ ਅੱਧਾ ਘੰਟਾ, ਪੌਣਾ ਘੰਟਾ ਕਰਨੀ ਹੈ, ਘੰਟਾ। ਹੁਣ ਜ਼ਿਆਦਾ ਤਾਂ ਮੈਂ ਇਹਨੂੰ ਟ੍ਰੇਨ ਕਰਦਾ ਤਾਂ ਮੇਰਾ ਡੇਢ ਘੰਟਾ ਇਹਦੇ ਨਾਲ, ਮੈਂ ਇਹਦੇ ਨਾਲ ਆਪ ਵੀ ਕਰ ਲੈਂਦਾ ਹੁੰਦਾ, ਇਹਨੂੰ ਵੀ ਕਰਾ ਦਿੰਦਾ।
ਅੱਛਾ ਅੱਛਾ ਅੱਛਾ
ਮੈਂ ਚਾਹੁੰਦਾ ਵੀ ਹੋਰ ਪੰਜ ਸੱਤ ਜਿੱਦਾਂ ਯੂਥ ਹੋਣ ਜਾਂ ਲੇਡੀਜ਼ ਹੋਣ ਜਿਹਨਾਂ ਨੂੰ
ਹਾਂਜੀ, ਇੱਦਾਂ ਸੋਹਣਾ।
ਹੂੰ
ਟ੍ਰੇਨਿੰਗ ਕਰਨੀ, ਮੇਰਾ ਉਹਨਾਂ ਟਾਈਮ ਵੇਸਟ ਕਰਨਾ ਪੈਣਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਚਾਹੁੰਦਾ ਕੋਈ ਬੰਦਾ ਫਿਊਚਰ ਦੇ ਵਿੱਚ ਆ।
ਆਹੋ, ਟਾਈਮ ਤੁਹਾਡਾ ਉਨਾ ਹੀ ਲੱਗਣਾ ਜੇ ਉੱਥੇ ਚਾਰ ਪੰਜ ਛੇ ਬੱਚੇ ਹੋਰ ਹੋਣਗੇ ਤਾਂ ਉਹ ਵੀ ਲਾਹਾ ਲੈ ਸਕਦੇ ਆ
ਹਾਂਜੀ, ਚਾਰ ਪੰਜ। ਹਾਂਜੀ,
ਹੁਣ ਜਿਹੜਾ ਗੁਰੂ ਗੁਰੂ ਅਰਜਨ
ਤੁਹਾਡੀ
ਨਾਲੇ ਟ੍ਰੇਨਿੰਗ ਸੋਹਣੀ
ਦੇਵ
ਜਿਹੜਾ ਐਕਸਪੀਰੀਅੰਸ ਲਾਈਫ ਦਾ ਨਾ।
ਹੁੰਦੀ।
ਗੁਰੂ ਅਰਜਨ ਦੇਵ ਗੁਰਦੁਆਰਾ
ਹਾਂਜੀ, ਟ੍ਰੇਨਿੰਗ ਵੀ ਸੋਹਣੀ ਹੁੰਦੀ ਜਦ ਇਕੱਠੇ ਹੋ ਜਾਂਦੇ ਸਾਰੇ।
ਹੂੰ
ਨੇ ਪ੍ਰੋਵਾਈਡ ਕੀਤੀ ਸਾਨੂੰ ਇੱਕ ਚੀਜ਼, ਫੈਸਿਲਿਟੀ ਦੇ ਦਿੱਤੀ ਹੈ ਜਿਹੜੀ ਸਾਡੇ ਕੋਲ ਅਸੀਂ ਆਪਣੇ ਖੁਦ ਪੈਸੇ ਕੋਲ ਲਾ ਕੇ ਅਸੀਂ ਸਾਰੀ ਉਮਰ ਸਪੋਰਟ ਕੀਤੀ ਆ।
ਹਾਂਜੀ।
ਹੁਣ ਇਹ ਲੱਕੀ ਆ ਜਿਹੜੀ ਆਹ ਜਨਰੇਸ਼ਨ, ਸਾਨੂੰ ਪਰ- ਪਰ- ਸਭ ਕੁਝ ਮਿਲ ਗਿਆ।
ਨਹੀਂ, ਅੱਗੇ ਫੈਸਿਲਿਟੀ
ਉਹਦੇ ਵਿੱਚ ਦੇਖ ਲਾ
ਹਾਂਜੀ।
ਹੈ ਨਹੀਂ ਸੀ ਡਰਬੀ ਦੇ ਵਿੱਚ।
ਉੱਥੇ।
ਬਹੁਤ ਸੋਹਣਾ ਉੱਦਮ ਹੈ ਗੁਰੂ ਅਰਜਨ ਦੇਵ ਗੁਰਦੁਆਰੇ ਦਾ ਅਤੇ ਹਰੇਕ ਗੁਰਦੁਆਰੇ ਨੂੰ ਉੱਦਮ ਕਰਨਾ ਚਾਹੀਦਾ ਆ। ਸਾਡੇ ਵੀ ਅਸੀਂ ਬਣਾਇਆ ਸੀਗਾ, ਜਾਂ ਅਸੀਂ ਉੱਧਰ ਉਹਨੇ ਵੱਡਾ ਬਣਾ ਲਿਆ, ਅਸੀਂ ਬੰਦ ਕਰਤਾ।
ਨਹੀਂ ਚਲੋ ਡਾ ਨਹੀਂ ਡਾ ਇਹ ਨਹੀਂ, ਚਲੋ ਇੱਕ ਬਣ ਗਿਆ ਡਾ ਵੀ ਠੀਕ ਆ ਨਾ, ਸਾਰੇ ਜਾਓ ਉੱਥੇ।
ਮੈਂ ਇੱਕ ਇੱਕ ਇੱਕੋ ਹੀ ਚਾਹੀਦਾ, ਦੋ ਤਾਂ ਨਹੀਂ ਚਾਹੀਦੇ ਹੁੰਦੇ। ਬਸ ਬਸ ਬਸ, ਹੋਰ ਨਹੀਂ ਚਾਹੀਦੇ ਹੁੰਦੇ ਹੁੰਦੇ ਇੱਕ ਸ਼ਹਿਰ 'ਚ ਇੱਕੋ ਹੀ ਚਾਹੀਦਾ।
ਹੁਣ ਉਹਦੇ ਵਿੱਚ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਆ।
ਹਾਂਜੀ।
ਹਾਂਜੀ ਹਾਂਜੀ
ਹੁਣ ਉੱਥੇ ਵਰਲਡ ਸਟਰੋਂਗੈਸਟ ਮੈਨ ਦਾ ਕੰਪਨੀ ਚੱਲਦਾ ਸੀ, ਮੈਂ ਦੇਖਿਆ। ਸਾਡੇ ਸਾਡੇ ਕੋਲ ਇੱਥੇ
ਸਾਡਾ ਕਾਕਾ ਵੀ ਉੱਥੇ ਜਾਂਦਾ, ਸਾਡਾ ਪੋਤਾ ਵੀ ਜਾਂਦਾ ਇੱਕ ਉੱਥੇ, ਜਾਂ ਉਹ ਜਾਂਦਾ
ਓਕੇ, ਅੱਛਾ, ਜਾਂਦੇ ਆ।
ਇਸ ਗੁਰਦੁਆਰੇ ਦੇ ਵਿੱਚ ਸਟਰੋਂਗੈਸਟ ਮੈਨ ਦੀ ਫੈਸਿਲਿਟੀ ਪੂਰੀ ਆ।
ਬਾਕਸਿੰਗ ਤੇ ਰੈਸਲਿੰਗ ਕਰਦਾ ਉਹ, ਅਜੇ ਉਮਰ ਥੋੜ੍ਹੀ ਹੈ, ਮੇਰੇ ਖਿਆਲ ਗਿਆਰਾਂ ਕੁ ਬਾਰਾਂ ਸਾਲ ਦਾ।
ਹੂੰ। ਉਹ that's good, very good.
strongest man the facility ਵੀ ਸਾਡੇ ਕੋਲ ਹੈਗੀ ਆ, ਕਿੱਕ ਬਾਕਸਿੰਗ ਦੀ ਹੈਗੀ ਆ, ਦੂਸਰੀ ਬਾਕਸਿੰਗ ਦੀ ਹੈਗੀ ਆ, ਇਹ ਸਾਰਾ।
ਹੂੰ ਨਾਲੇ ਟ੍ਰੇਨਿੰਗ ਕਰਨ ਵਾਲੇ ਹੈਗੇ, ਮਹਿਮਾ ਸਿੰਘ ਹੋਣੀ ਤੁਸੀਂ ਹੈਗੇ ਆ ਜਿਹੜੇ ਵੱਡੇ ਵੱਡੇ ਕੰਪਨੀ ਹਿੱਸਾ ਲੈ ਚੁੱਕੇ ਆ, ਜਿੱਤ ਚੁੱਕੇ ਆ।
ਹਾਂਜੀ ਹਾਂਜੀ ਇੱਥੇ ਅਸੀਂ ਬੈਠੇ ਆ, ਕੋਈ ਕੋਈ ਬੰਦਾ ਸਾਨੂੰ ਸਾਡੇ ਕੋਲ ਜਿਹੜੀ ਸਕਿੱਲ ਹੈਗੀ ਲੈ ਸਕਦਾ ਹੈ ਨਾ।
ਹਾਂਜੀ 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 ਹਾਂਜੀ
ਪਰ ਜਿਹੜੀਆਂ ਲੇਡੀ ਸਿਆਣੀਆਂ ਵੀ, ਮੈਂ ਤਾਂ ਉਹਨੂੰ ਕਹਿੰਦਾ ਤੁਸੀਂ ਵੀ ਆਓ, ਤੁਸੀਂ ਇੱਥੇ ਥੋੜ੍ਹਾ ਜਿਹਾ ਤੁਰੇ ਸਾਈਕਲ 'ਤੇ ਤੁਰੋ ਜਾਂ ਮਾੜਾ ਮਾੜਾ ਕਰੋ ਦਸ ਪੰਦਰਾਂ ਮਿੰਟ, ਤੁਹਾਡੀ ਸਿਹਤ ਰਹੂਗੀ।
ਹਾਂ,
ਸੋਨਾ ਬਾਥ ਲੱਗਾ ਹੈ, ਸਟੀਮ ਬਾਥ ਲੱਗਾ ਹੈ। ਇਹ ਸਾਡੀਆਂ ਜਿਹੜੀ ਸਿਆਣੇ ਹੱਦੇ ਜਿਹੜੇ ਬ- ਹੈਗੇ ਬੰਦੇ ਜਾਂ ਬੁੜੀਆਂ ਸਾਡੀ ਲੇਡੀਆਂ, ਉਹਨਾਂ ਨੂੰ ਥੋੜ੍ਹਾ ਇੱਕ ਤਾਂ ਆਊਟਿੰਗ ਹੋ ਜਾਂਦੀ ਆ, ਨਹੀਂ ਤਾਂ ਸਾਰੇ ਬੰਦੇ ਡਿਪਰੈਸ਼ਨ ਦੇ ਵਿੱਚ ਗਏ ਆ।
ਮੈਂ ਮੈਂ ਇੱਕ ਇੱਕ ਵਾਰੀ ਥੋੜ੍ਹਾ ਚਿਰ ਹੋਇਆ ਨਾ, ਡਰਬੀ ਗੁਰਦੁਆਰੇ ਥੋੜ੍ਹਾ ਜਿਹਾ ਬੋਲਿਆ ਸੀ। ਇੱਕ ਤਾਂ ਮੈਂ ਕਿਹਾ ਦੇਖੋ ਜਿੰਮ ਬਹੁਤ ਸੋਹਣਾ ਬਣ ਗਿਆ ਇੱਥੇ, ਹੁਣ ਤੁਹਾਨੂੰ ਆਮ ਪ੍ਰਬੰਧਕਾਂ ਨੂੰ ਦੀ ਨਿੰਦ ਨਹੀਂ ਸਕਦੇ ਵੀ ਤੁਸੀਂ ਫੈਸਿਲਿਟੀ ਬਣਾ ਕੇ ਨਹੀਂ ਦਿੱਤੀਆਂ।
ਜੀ
ਮੈਂ ਕਿਹਾ ਇੱਥੇ ਪ੍ਰਾਇਮਰੀ ਸਕੂਲ ਵੀ ਖੁੱਲ੍ਹਾ ਆ, ਬਈ ਬੱਚੇ ਨੂੰ ਉੱਥੇ ਘੱਲ ਸਕਦੇ ਹੈਗੇ ਆ।
ਬਿਲਕੁਲ ਬਿਲਕੁਲ ਹਾਂ,
ਮੈਂ ਕਿਹਾ ਹਾਈ ਸਕੂਲ ਤੇ ਯੂਨੀਵਰਸਿਟੀ ਡਰਬੀ 'ਚ ਬਣਾਉਣੀ ਸੀਗੀ, ਤੁਸੀਂ ਆਪਣੇ ਨਿਆਣੇ ਨਹੀਂ ਘੱਲੇ ਹੈਗੇ, ਅਸੀਂ ਪਿੱਛੇ ਹਟ ਗਏ।
ਬਿਲਕੁਲ ਬਿਲਕੁਲ। ਨਹੀਂ ਨਹੀਂ
ਇਹਦਾ ਕਸੂਰ ਤੁਹਾਡਾ ਆ, ਪ੍ਰਬੰਧਕਾਂ ਦਾ ਕਸੂਰ ਨਹੀਂ ਗਾ।
ਨਹੀਂ ਬਿਲਕੁਲ ਬਿਲਕੁਲ
ਹਾਂਜੀ।
ਵੀ ਬੱਚੇ ਨਹੀਂ ਦੂਰ ਪੈਂਦਾ ਜੀ, ਇੱਦਾਂ ਹੋ ਗਏ, ਇੱਦਾਂ ਹੋ ਗਏ ਜੀ, ਨਹੀਂ ਘੱਲ ਸਕਦੇ ਸਾਨੂੰ। ਅਤੇ ਮੈਂ ਕਿਹਾ ਹੁਣ ਤੁਸੀਂ ਅੱਜ ਤੋਂ ਬਾਅਦ ਚੁੱਪ ਰਹੋ, ਹੁਣ ਜਿੰਮ ਵੀ ਇੱਥੇ ਹੈਗਾ, ਸਕੂਲ ਵੀ ਛੋਟਾ ਬੱਚਿਆਂ ਨੂੰ ਹੈਗਾ ਵੀ ਉਹ ਕੇਸ ਰੱਖ ਕੇ ਜਾ ਸਕਦੇ ਹੈਗੇ ਆ,
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਬਹੁਤ ਸੋਹਣਾ ਸਕੂਲ ਚੱਲਦਾ ਹੈਗਾ। ਵੱਡੇ ਸਕੂਲ ਵੀ ਬਣਾਉਣੇ ਸੀ, ਯੂਨੀਵਰਸਿਟੀ ਵੀ ਬਣਾਉਣੀ ਸੀ, ਪ੍ਰਬੰਧਕਾਂ ਨੇ ਉੱਦਮ ਕਰਨਾ ਸੀਗਾ, ਤਿਆਰੀ ਕੀਤੀ ਸੀ, ਪਰ ਡਰਬੀ ਦੇ ਪਰਿਵਾਰਾਂ ਨੇ ਉਹਨਾਂ ਸਹਿਯੋਗ ਨਹੀਂ ਦਿੱਤਾ। ਬੱਚੇ ਨਹੀਂ ਘੱਲਦੇ, ਨਹੀਂ ਜੀ ਸਹੀ ਤਾਂ ਤੁਹਾਡੇ ਦੂਰ ਪੈਂਦਾ, ਇੱਦਾਂ ਪੈਂਦਾ, ਇੱਦਾਂ ਪੈਂਦਾ। ਅਤੇ ਸਾਰਿਆਂ ਨੂੰ ਲਾਹਾ ਲਾਓ ਤੁਸੀਂ ਅਤੇ ਕੋਸ਼ਿਸ਼ ਕਰਿਆ ਕਰੋ ਜੇ ਕੋਈ ਹੁਣ ਜਿੰਮ ਦੀ ਗੱਲ ਅਵਤਾਰ ਸਿੰਘ ਕਹਿੰਦੇ ਵੀ ਅਸੀਂ ਫ੍ਰੀ ਟ੍ਰੇਨਿੰਗ ਦੇਣ ਨੂੰ ਤਿਆਰ ਆ, ਧੀ ਰਾਣੀ ਕਹਿੰਦੀ ਮੈਂ ਟ੍ਰੇਨਿੰਗ ਦੇਣ ਨੂੰ ਤਿਆਰ ਹੈਗੀ ਆ। ਹੁਣ ਬੀਬੀਆਂ ਦੇ ਬੀਬੀਆਂ ਜਿਹੜੀਆਂ ਹੈਗੀਆਂ ਹੁਣ ਤਾਂ ਉਹਨਾਂ ਨੂੰ ਲਾਹਾ ਲੈਣਾ ਚਾਹੀਦਾ, ਇਹਦਾ ਅਵਤਾਰ ਤੋਂ ਨੌਜਵਾਨ ਉਹਨਾਂ ਤੋਂ ਲਾਹਾ ਲੈ ਸਕਦੇ ਹੈਗੇ ਆ। ਅਤੇ ਬਾਕੀ ਸਾਰੇ ਜਿੰਨੇ ਵੀ ਹੈਗੇ ਗੁਰਦੁਆਰਾ ਡਰਬੀ ਦੇ ਬਹੁਤ ਪਿਆਰ ਆ ਆਪਸ ਵਿੱਚ, ਸਾਰੇ ਆਪੋ ਆਪਣੇ ਥਾਂ 'ਤੇ ਸਾਰੇ ਯੋਗਦਾਨ ਪਾ ਰਹੇ ਹੈਗੇ ਆ। ਧੰਨਵਾਦ ਆ ਤੁਹਾਡਾ ਐ ਧੀ ਰਾਣੀ ਤੇ ਅਵਤਾਰ ਸਿੰਘ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਨੂੰ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ,
ਵਾਹਿਗੁਰੂ ਜੀ ਖਾਲਸਾ,
ਰਿਸਪੈਕਟ ਦਿੱਤੀ ਹੈ।
ਰਿਸਪੈਕਟ ਦਿੱਤੀ, ਟਾਈਮ ਦਿੱਤਾ।
ਵਾਹਿਗੁਰੂ ਜੀ
ਸੋ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਕੀ
ਫਤਿਹ।
ਫਤਿਹ।
ਫਤਿਹ।